ਸਾਹਿਬ ਸਿੰਘ ਦਾ ਜਿਹੜਾ ਸਵਾਲ ਸੀ ਉਹ ਅਧੂਰਾ ਰਹਿ ਗਿਆ।
ਕਿਵੇਂ ਜੀ?
ਇੱਕ ਮਾਨ ਸਾਹਿਬ, ਜਿਸ ਤਰ੍ਹਾਂ ਨਾ ਚਾਹੇ ਕੋਈ ਖੇਤੀਬਾੜੀ ਧੰਦੇ ਨਾਲ ਜੁੜਿਆ ਹੋਇਆ ਜਾਂ ਫਿਰ ਕੋਈ ਇੰਡਸਟਰੀਲਿਸਟ ਹੈ, ਜਿਹੜੀਆਂ ਚੋਰੀਆਂ ਹੁੰਦੀਆਂ ਨੇ, ਜਿਵੇਂ ਕੇਬਲ ਤਾਰਾਂ ਨੂੰ ਚੋਰੀ ਕਰਨਾ, ਇਹ ਬਹੁਤ ਵੱਡਾ ਮੁੱਦਾ ਹੈ, ਕਿਉਂਕਿ ਜਿਹੜੇ ਗਰੀਬ ਕਿਸਾਨ ਨੇ ਉਹਨਾਂ ਵਾਸਤੇ ਤਾਂ ਬਹੁਤ ਬੁਰੇ, ਮਤਲਬ ਉਹਨਾਂ ਦਾ ਚਿਹਰੇ ਵੇਖਣ ਵਾਲੇ ਹੁੰਦੇ ਨੇ ਜਦੋਂ ਸਵੇਰੇ ਜਾ ਕੇ ਮੋਟਰ ਦੇਖਦੇ ਨੇ ਉੱਥੇ ਕੁਛ ਨਹੀਂ। ਇਹਦੇ ਵਾਸਤੇ ਕੀ ਸਕ੍ਰੈਪ ਖਰੀਦਣ ਵਾਲੇ ਸਕ੍ਰੈਪ ਖਰੀਦਣ ਵਾਲੇ ਜਿਹੜੇ ਲੋਕ ਨੇ, ਕੀ ਸਰਕਾਰ ਉਹਨਾਂ ਵਾਸਤੇ ਕੋਈ ਖਾਸ ਕੋਈ ਇੰਸਟਰਕਸ਼ਨ ਜਾਂ ਕੋਈ ਪਾਲਿਸੀ ਨਹੀਂ ਲਿਆ ਸਕਦੀ, ਤਾਂ ਕਿ ਜਿਵੇਂ ਹੁਣ ਰੇਲਵੇ ਦਾ ਹੈ, ਕੋਈ ਵੀ ਬੰਦਾ ਉਸ ਸਕ੍ਰੈਪ ਨੂੰ ਛੇੜ ਨਹੀਂ ਸਕਦਾ ਹੈਗਾ, ਪਰ ਇੱਧਰ ਵੇਖੀਏ ਤਾਂ ਜਿਹੜੇ ਛੋਟੇ ਛੋਟੇ ਕਿਸਾਨ ਨੇ, ਕਈ ਇਹੋ ਜਿਹੇ ਨੇ ਜਿਨ੍ਹਾਂ ਵਾਸਤੇ ਸੌ ਰੁਪਇਆ ਬੜਾ ਮਹਿਣਾ ਕਹਾਉਂਦਾ ਹੈ
ਜੀ? ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਆਪਣਾ ਬੋਰ ਹੈ ਜਾਂ ਖੇਤ ਹੈ, ਆਪਣਾ ਖੇਤ ਹੈ ਜਾਂ ਆਪਣਾ ਘਰ ਹੈ, ਪਹਿਲੀ ਗੱਲ ਤਾਂ ਆਪਣਾ ਫਰਜ਼ ਬਣਦਾ ਕਿ ਆਪਾਂ ਉਹਦੀ ਰਾਖੀ ਆਪ ਕਰੀਏ, ਠੀਕ ਹੈ ਨਾ ਜੀ? ਨਾ ਤਾਂ ਇੰਨੀ ਪੁਲਿਸ ਆ ਕੇ ਚੌਵੀ ਘੰਟੇ ਆਪਣੇ ਪਿੰਡ 'ਚ ਗੇੜਾ ਮਾਰੇ ਜੀ, ਠੀਕ ਹੈ ਨਾ? ਜਿਵੇਂ ਨਸ਼ਿਆਂ ਦੀ ਗੱਲ ਹੈ ਜੀ, ਹੁਣ ਨਸ਼ਾ ਜਿਹੜਾ ਜੀ, ਨਸ਼ਾ ਵੇਚਣ ਵਾਲਾ ਨਸ਼ਾ ਵੇਚਣ ਵਾਲਾ ਉੱਥੇ ਵੇਚੂਗਾ ਨਾ ਜਿੱਥੇ ਕੋਈ ਲੈਣ ਵਾਲਾ ਹੋਊਗਾ ਜੀ। ਜਦੋਂ ਆਪਣੇ ਪਿੰਡ ਦਾ ਕੋਈ ਲੈਣ ਵਾਲਾ ਜੀ, ਆਪਾਂ ਨੂੰ ਪਤਾ ਕਿ ਫਲਾਣਾ ਬੱਚਾ ਨਸ਼ਾ ਕਰ ਰਿਹਾ, ਉਹ ਦੱਸਣਾ ਕਿਹਦਾ ਫਰਜ਼ ਹੈ ਜੀ? ਹੁਣ ਸਾਧੋਹੇੜੀ ਦਾ ਇੱਕ ਕੇਸ ਆਇਆ, ਇੱਕ ਮਾਤਾ ਨੇ ਬੋਲਤਾ ਖਬਰ ਦੇ ਵਿੱਚ, ਠੀਕ ਹੈ ਜੀ, ਜਿਵੇਂ ਤੇ ਚੋਰੀ ਤੇ ਮੈਂ ਆਉਂਦਾ ਜੀ, ਉਹਨੇ ਬੋਲਤਾ ਜੀ ਸਾਡੇ ਪਿੰਡ ਨਸ਼ਾ ਬੜਾ ਜੀ। ਉਹ ਪੱਤਰਕਾਰ ਕਹਿੰਦਾ, ਜਿਵੇਂ ਭਾਈ ਸਾਹਿਬ ਪੁੱਛ ਰਹੇ ਮੇਰੇ ਤੋਂ, ਉਹ ਕਹਿੰਦੇ ਜੀ ਕੌਣ ਵੇਚਦਾ? ਕਹਿੰਦੀ ਆ ਵੇਚਦੇ ਸਾਰੇ ਖੜੇ ਆ ਜੀ। ਹੁਣ ਉਹਨੂੰ ਇਹ ਨਹੀਂ ਪਤਾ ਵੀ ਮੈਂ ਮੀਡੀਆ 'ਚ ਬੋਲ ਰਿਹਾ, ਜਿਵੇਂ ਮੇਰੀ ਗੱਲ ਆ ਮੈਂ ਬੋਲ ਰਿਹਾ ਮੀਡੀਆ 'ਚ, ਇਹ ਭਾਜੀ ਹੋਰੀ ਚਲਾ ਦੇਣਗੇ ਟੀਵੀ ਤੇ ਜੀ, ਸੁਣਨ ਵਾਲੇ ਨੇ ਸੁਣ ਲੈਣੀ ਹੈ। ਤਾਂ ਉਹ ਮੇਰੇ ਕੋਲ ਆਈ ਖਬਰ, ਮੈਂ ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਮੈਂ ਡਿਪਟੀ ਸਾਹਿਬ ਨਾਲ ਗੱਲ ਕੀਤੀ, ਤਾਂ ਉੱਥੇ ਪੁਲਿਸ ਚਲੀ ਗਈ ਜੀ। ਪੁਲਿਸ ਨੇ ਬੀਬੀ ਨੂੰ ਕਿਹਾ ਕਿ ਬੀਬੀ ਵੀ ਤੁਸੀਂ ਕਹਿ ਰਹੇ ਸੀ ਟੀਵੀ ਤੇ ਵੀ ਨਸ਼ਾ ਵੇਚਣ ਵਾਲੇ ਆਹ ਖੜੇ ਨੇ, ਵੀ ਸਾਨੂੰ ਨਾਂ ਦੱਸੋ ਕਿਹੜੇ ਕਿਹੜੇ ਆ ਜੀ। ਉਹ ਬੀਬੀ ਕਹਿੰਦੀ ਜੀ ਗਰਮੀ ਬੜੀ ਸੀ, ਮੈਨੂੰ ਪਤਾ ਨਹੀਂ ਲੱਗਿਆ, ਦੌਰ ਭੌਰਦੇ ਸੀ, ਮੈਨੂੰ ਤਾਂ ਪਤਾ ਨਹੀਂ ਮੈਂ ਬੋਲਿਆ ਕੀ ਹੈ ਜੀ। ਉਹ ਬੀਬੀ ਮੁੱਕਰ ਗਈ ਸਾਫ਼ ਜੀ।
ਪਰ ਸਰ ਜਿਹੜੀ
ਠੀਕ ਹੈ, ਇੱਕ ਮਿੰਟ ਇੱਕ ਮਿੰਟ। ਫਿਰ ਮੈਂ ਇਸ ਪਿੰਡ ਗਏ ਅਸੀਂ ਜੀ, ਮੈਂ ਇਸ ਪਿੰਡ ਦੇ ਵਿੱਚ ਕਹਿੰਦੇ ਜੀ ਨਸ਼ਾ ਬੜਾ, ਇੱਕ ਮੁੰਡਾ ਉੱਠਿਆ ਜੀ, ਉੱਠ ਕੇ ਕਹਿੰਦਾ ਜੀ ਅਸੀਂ ਬੜੀ ਕੋਸ਼ਿਸ਼ ਕੀਤੀ ਹੈ ਜੀ, ਐਮਐਲਏ ਨਹੀਂ ਸੁਣਦਾ, ਸਰਕਾਰ ਨਹੀਂ ਸੁਣਦੀ, ਸਰਕਾਰ ਫੇਲ ਹੈ ਜੀ, ਸਰਕਾਰ ਇਹ ਹੈ ਜੀ, ਸਰਕਾਰ ਉਹ ਹੈ। ਮੈਂ ਕਿਹਾ ਵੀ ਗੱਲ ਤਾਂ ਦੱਸੋ, ਇੱਥੇ ਜੀ ਨਸ਼ਾ ਵਿਕਦਾ ਜੀ। ਮੈਂ ਕੌਣ ਵੇਚਦਾ ਜੀ? ਇੱਥੇ ਵੇਚਦੇ ਨਹੀਂ ਜੀ, ਉਹ ਘਰ ਵੇਚਦਾ, ਉਹ ਘਰ ਵੇਚਦਾ। ਅਸੀਂ ਪੁਲਿਸ ਨੂੰ ਕਿਹਾ ਜੀ ਕਿ ਇਹਦੀ ਇਨਵੈਸਟੀਗੇਸ਼ਨ ਕਰੋ, ਜਦੋਂ ਬੰਦਾ ਦੱਸ ਰਿਹਾ ਆਪਾਂ ਫੜ ਕੇ ਉਹਦੇ ਉੱਤੇ ਪਰਚਾ ਪਾ ਕੇ ਅੰਦਰ ਕਰੀਏ ਜੀ। ਤਾਂ ਜਦੋਂ ਦੋ ਦਿਨ ਪੁਲਿਸ ਨੇ ਬੁਲਾਇਆ, ਤੀਜੇ ਦਿਨ ਉਹ ਲਿਖ ਕੇ ਦੇ ਗਿਆ, ਕਹਿੰਦਾ ਜੀ ਮੇਰਾ ਚੀਜ਼ ਨਾਲ ਕੋਈ ਲੈਣ ਦੇਣ ਨਹੀਂ, ਮੈਂ ਤਾਂ ਨੌਕਰੀ ਕਰਦਾ ਜੀ ਤੇ ਮੈਨੂੰ ਨਹੀਂ ਪਤਾ ਜੀ ਕੌਣ ਵੇਚਦਾ। ਆਪਾਂ ਇੱਥੇ ਇੱਥੇ ਇੱਕ ਇੱਕ ਬੱਚੇ ਦੀ ਡੈਥ ਹੋ ਗਈ, ਕਹਿੰਦੇ ਜੀ ਉਹਨੇ ਇੰਜੈਕਸ਼ਨ ਲਿਆ। ਮੈਂ ਗਿਆ ਉਹਦੇ ਸੰਸਕਾਰ ਤੇ, ਮੈਂ ਪੁਲਿਸ ਨੂੰ ਫੋਨ ਕੀਤਾ, ਮੈਂ ਕਿਹਾ ਜੀ ਆਓ ਇੱਥੇ ਇਹਨਾਂ ਦਾ ਪਰਚਾ ਦਰਜ ਕਰੋ। ਜਦੋਂ ਮੈਂ ਬਿਠਾਇਆ ਉਹਨਾਂ ਨੂੰ, ਪੁਲਿਸ ਕਹਿੰਦੇ ਲਿਖਾਓ ਜੀ, ਤੁਸੀਂ ਦੱਸੋ ਕਿਵੇਂ ਕਿਵੇਂ ਕਿੱਥੇ ਸ਼ੱਕ ਆ। ਉਹ ਕਹਿੰਦੀ ਜੀ ਕਾਹਦਾ ਸ਼ੱਕ? ਕਹਿੰਦੇ ਵੀ ਤੁਹਾਡਾ ਬੱਚਾ ਜਿਹੜਾ ਕੋਈ ਨਸ਼ੇ ਨਾਲ ਮਰਿਆ। ਕਹਿੰਦੀ ਨਾ ਜੀ ਨਾ, ਤਾਂ ਹਾਰਟ ਅਟੈਕ ਹੋਇਆ, ਨਸ਼ੇ ਨਾਲ ਥੋੜਾ ਮਰਿਆ ਜੀ। ਉਹ ਮੁੱਕਰ ਹੀ ਗਏ ਜੀ। ਹੁਣ ਇੱਕ ਮਿੰਟ, ਮੈਂ ਇੱਕ ਮਿੰਟ, ਐ ਐ ਚੋਰੀ ਦਾ ਮਾਮਲਾ
ਚਲੋ ਸਰ, ਉਹ ਤਾਂ ਅਗਲਾ ਭੋਲੇ ਭਾਲੇ ਜਾਂਦਾ ਜੀ, ਪਰ ਇਸ ਦੇ ਵਾਸਤੇ ਸਰ ਸਕ੍ਰੈਪ ਵਾਸਤੇ ਕੋਈ ਰੂਲ, ਕੋਈ ਪਾਲਿਸੀ ਤਾਂ ਬਣ ਸਕਦੀ ਹੈ ਨਾ ਕਿਆ?
ਨਹੀਂ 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 ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ। ਜਿਹੜੀ ਚੋਰੀ ਦਾ ਮਾਮਲਾ ਨਾ ਜੀ, ਚੋਰੀ ਕੌਣ ਕਰਦਾ ਜੀ? ਚੋਰੀ ਕਰਦਾ ਨਸ਼ੇੜੀ ਬੰਦਾ, ਆਮ ਨਾਰਮਲ ਬੰਦਾ ਕਦੇ ਵੀ ਚੋਰੀ ਨਹੀਂ ਕਰਦਾ। ਤੁਹਾਡੇ ਘਰ ਦਾ ਦਰਵਾਜ਼ਾ ਖੁੱਲ੍ਹਾ ਹੋਵੇ, ਕੋਈ ਨਹੀਂ ਆਊਗਾ। ਜਿਹੜਾ ਚੋਰ ਹੈ ਜੀ, ਚੋਰ ਨੇ ਚੋਰੀ ਕਰਨੀ ਹੈ। ਚੋਰ ਕੌਣ ਆ? ਜਿਹੜਾ ਬੰਦਾ ਨਸ਼ੇੜੀ ਹੈ। ਨਸ਼ੇੜੀ ਕੌਣ ਹੈ ਜੀ? ਜਿਹੜਾ ਬੰਦਾ ਅਨਪੜ੍ਹ ਹੈ। ਅਨਪੜ੍ਹ ਕੌਣ ਹੈ ਜੀ? ਜਿਹੜਾ ਪੜ੍ਹਿਆ ਨਹੀਂ ਜੀ। ਜਦੋਂ ਆਪਣੇ ਕੋਲ ਐਜੂਕੇਸ਼ਨ ਆ ਗਈ, ਜਦੋਂ ਬੰਦਾ ਪੜ੍ਹ ਲਿਖ ਗਿਆ, ਉਹਦੇ ਕੋਲ ਰੁਜ਼ਗਾਰ ਆ ਗਿਆ ਜੀ। ਹੁਣ ਕੈਨੇਡਾ ਜਾ ਕੇ ਕੋਈ ਚੋਰੀ ਕਿਉਂ ਨਹੀਂ ਕਰਦਾ ਜੀ? ਪੜ੍ਹੇ ਲਿਖੇ ਨੇ, ਹਰੇਕ ਕੋਲੇ ਕੰਮ ਹੈ ਜੀ, ਟਾਈਮ ਹੀ ਹੈ ਨਹੀਂ ਕਿਸੇ ਕੋਲੇ ਜੀ। ਔਰ ਉੱਥੇ ਜਿਹੜੀ ਕਾਨੂੰਨ ਦੀ ਗੱਲ ਭਾਈ ਸਾਹਿਬ ਕਰਦੇ ਆਪਾਂ, ਜੇ ਕਹੀ ਮੰਨ ਲਓ ਵੀ ਆ ਬਾਲਟੀ ਚੱਕ ਕੇ ਲੈ ਗਿਆ ਤੇ ਧਾਰਾ ਲਾਓ ਜੀ ਇਹਦੀ ਜ਼ਮਾਨਤ ਨਾਲ ਸਾਰੀ ਉਮਰ, ਹੈ ਨਾ? ਪਹਿਲੀ ਗੱਲ ਤਾਂ ਨਹੀਂ, ਇੱਕ ਮਿੰਟ
ਨਹੀਂ, ਪਰ ਸਰ ਉਸ ਦੀ ਉਹ ਖਾਸ ਕਿਸਮ ਦੀ ਹੁੰਦੀਆਂ ਨੇ ਤਾਰਾਂ ਵਗੈਰਾ, ਆਮ ਨਹੀਂ ਹੁੰਦੀਆਂ ਹੈਗੀਆਂ ਜਿਹੜੀਆਂ ਉਸ ਦੇ ਵਿੱਚ ਵਰਤੋਂ 'ਚ ਹੁੰਦੀਆਂ ਨੇ
ਭਾਈ ਸਾਹਿਬ, ਜਿਹੜਾ ਚੋਰੀ ਦਾ ਸਕ੍ਰੈਪ ਕਿਤੇ ਵੇਚਦੇ ਆ ਨਾ ਜੀ, ਅਸੀਂ ਫੜ ਵੀ ਲੈਂਦੇ ਆ, ਸਾਰਾ ਕੁਝ ਹੋ ਜਾਂਦਾ ਜੀ। ਤਾਂ ਜਿਹੜੇ ਲੋਕ ਨੇ ਜੀ, ਜਦੋਂ ਆਪਾਂ ਲੋਕਾਂ ਨੂੰ ਉੱਥੇ ਬੁਲਾਈਦਾ ਜੀ ਕਿ ਤੁਸੀਂ ਦੱਸੋ ਵੀ ਆਹ ਤੁਹਾਡਾ, ਆਹ ਤੁਹਾਡਾ, ਠੀਕ ਹੈ ਨਾ ਜੀ, ਤੇ ਉੱਥੇ ਜੀ ਪਹਿਲੀ ਗੱਲ ਤਾਂ ਉੱਥੇ ਉਹ ਇਹ ਕੀ ਕਰਦੇ ਆ, ਕਿਸੇ ਦਾ ਜਿਵੇਂ ਮੋਟਰਸਾਈਕਲ ਚੱਕ ਲਿਆ ਤਾਂ ਚੱਕਾ ਕਿਤੇ ਖੋਲ ਕੇ ਵੇਚਤਾ, ਟੈਂਕੀ ਕਿਤੇ ਵੇਚਤੀ, ਹੈਂਡਲ ਕਿਤੇ ਵੇਚਤਾ, ਉਹ ਪਤਾ ਹੀ ਨਹੀਂ ਲੱਗਦਾ ਜੀ। ਫਿਰ ਅਸੀਂ ਮੈਂ ਇੱਥੇ ਆਈ ਜੀ ਸਾਹਿਬ ਬੁਲਾਏ ਸੀ, ਐਸ ਐਸ ਪੀ ਬੁਲਾਏ ਸੀਗੇ ਜੀ ਆਪਣੇ ਸਕਰਾਲੀ ਪਿੰਡ ਕੋਲੇ, ਹੱਥ ਖੜੇ ਕਰਕੇ ਡੇਢ ਸੌ ਪੰਚਾਇਤਾਂ ਨੂੰ ਹੱਥ ਖੜੇ ਕਰਕੇ ਅਸੀਂ ਕਿਹਾ ਵੀ ਸਹੁੰ ਖਾਓ ਵੀ ਜਿਹੜਾ ਬੰਦਾ ਚੋਰੀ ਕਰਦਾ, ਜਿਹੜਾ ਬੰਦਾ ਨਸ਼ਾ ਵੇਚਦਾ ਜਾਂ ਕੋਈ ਗਲਤ ਕੰਮ ਕਰਦਾ, ਵੀ ਆਪਾਂ ਉਹਦੀ ਜ਼ਮਾਨਤ ਨਹੀਂ ਦੇਣੀ ਜੀ, ਹੱਥ ਖੜੇ ਕਰਕੇ, ਠੀਕ ਹੈ ਨਾ ਜੀ। ਹੁਣ ਆਪਣੇ ਲੋਕਾਂ ਮੰਨ ਲਓ ਪਿੰਡ 'ਚੋਂ ਫੜਿਆ ਗਿਆ, ਦੂਜਾ ਬੰਦਾ ਵੀ ਜ਼ਮਾਨਤ ਦੇਣ ਚਲੇ ਜਾਂਦਾ, ਆਪਾਂ ਜ਼ਮਾਨਤ ਹੀ ਨਾ ਦੋ, ਉਹਨੂੰ ਪਤਾ ਹੋਵੇ ਮੇਰੀ ਕੱਲ੍ਹ ਨੂੰ ਜ਼ਮਾਨਤ ਹੀ ਨਹੀਂ ਹੋਣੀ ਜੀ।
ਜੀ। ਅੱਛਾ ਮਾਨ ਸਾਹਿਬ, ਚੱਲਦੇ ਚੱਲਦੇ ਜਿਵੇਂ ਇਹ ਵਾਲਾ ਨਾ ਨਾਭੇ ਦਾ ਗੰਦਾ ਨਾਲਾ, ਤੁਹਾਡੇ ਨਾਲ ਵੀ ਕਾਫੀ ਵਾਰੀ ਗੱਲਬਾਤ ਹੋਈ ਹੈ, ਤੁਸੀਂ ਕਿਹਾ ਵੀ ਇਹ ਵੀ ਚਲੋ ਆਪਾਂ ਹੌਲੀ ਹੌਲੀ ਇਸ ਨੂੰ ਬਣਾ ਲਵਾਂਗੇ। ਜਿਹੜੀ ਇਸ ਦੇ ਵਿੱਚ ਜਲ ਬੂਟੀ ਆਉਂਦੀ ਹੈ, ਅੱਠ ਨੌ ਕਿਲੋਮੀਟਰ ਲੰਬਾ ਏਰੀਆ ਜਿਸ ਦਾ ਚੌਂਤੀ ਲੱਖ ਪਲੱਸ ਜਿਹੜਾ ਬਜਟ ਹੈ ਇਸ ਨੂੰ ਸਾਫ਼ ਸਫਾਈ ਦਾ, ਪਰ ਦੂਜੇ ਪਾਸੇ ਇੱਕ ਉਹ ਪੁਲੀ ਹੈ ਸਾਹਮਣੇ ਜਿਹਦੇ ਵਿੱਚੋਂ ਪੂਰੇ ਨਾਭੇ ਦਾ ਪਾਣੀ ਪਾਸ ਹੋਣਾ, ਉਹ ਛੋਟੀ ਜਿਹੀ ਹੈ ਜਿਸ ਦੇ ਵਿੱਚੋਂ ਬੜੀ ਮੁਸ਼ਕਲ ਨਾਲ ਚਾਰ ਮੋਟਰਾਂ ਦਾ ਪਾਣੀ ਲੰਘ ਸਕਦਾ। ਉਹ ਕਦੋਂ ਕੁ ਤੱਕ ਮਤਲਬ ਬਣਨ ਦੀ ਉਮੀਦ ਹੈ ਕਿ ਉਹ ਬਣ ਜਾਵੇ, ਜੇਕਰ ਠੀਕ ਹੋ ਜਾਏਗਾ ਜੀ?
ਜੀ।
ਸਾਰੀਆਂ ਫਸਲਾਂ ਖਰਾਬ ਹੁੰਦੀਆਂ ਨੇ ਇਸ ਦੇ ਨਾਲ।
ਪਹਿਲੀ ਗੱਲ ਤਾਂ ਇਹ ਹੈ ਜੀ, ਜਿਹੜਾ ਗੰਦਾ ਨਾਲਾ ਇਹ ਤੁਹਾਨੂੰ ਛੇ ਮਹੀਨੇ ਬਾਅਦ ਦਿਖਣਾ ਹੀ ਨਹੀਂ ਜੀ। ਉਹਦਾ ਕਾਰਨ ਕੀ ਹੈ? ਐਸ ਟੀ ਪੀ ਬਣ ਕੇ ਤਿਆਰ ਅਠਾਰਾਂ ਕਰੋੜ ਰੁਪਏ ਦਾ, ਜਿੰਨਾ ਨਾਭੇ ਦਾ ਸੀਵਰੇਜ ਦਾ ਪਾਣੀ ਹੈ ਉਹ ਬਾਹਰ ਆਉਣਾ ਨਹੀਂ, ਸਾਰਾ ਟਰੀਟ ਹੋ ਕੇ ਸਾਫ਼ ਹੋ ਕੇ ਖੇਤੀ ਦੇ ਕੰਮ ਆਊਗਾ ਜੀ। ਇਹ 'ਚ ਜੇ ਪਾਣੀ ਆਊਗਾ ਤਾਂ ਨਹਿਰ ਦੇ ਪਾਣੀ ਵਾਂਗੂ ਸਾਫ਼ ਪਾਣੀ ਆਊਗਾ ਜੀ, ਗੰਦਾ ਪਾਣੀ ਹੋਣਾ ਹੀ ਨਹੀਂ ਜੀ, ਕਿਉਂਕਿ ਆਪਾਂ ਟਰੀਟਮੈਂਟ ਲਾਤਾ, ਪਲਾਂਟ ਲਾਤਾ, ਠੀਕ ਹੈ ਨਾ ਜੀ। ਤੇ ਜਿਹੜੀ ਇਹਦੀ ਇਹਦੀ ਹੈਗੀ ਹੈ ਸਫਾਈ ਦੀ ਗੱਲ, ਹਾਂ, ਨਹੀਂ ਨਹੀਂ ਹੁੰਦੀ ਬਾਈ ਜੀ, ਉਹ ਨਹੀਂ ਹੁੰਦੀ।
ਸਫਾਈ ਉਹ ਤਾਂ ਹੁੰਦੀ ਹੈ ਜੀ। ਨਹੀਂ, ਇਹ ਦੋ ਸਾਲਾਂ ਤੋਂ ਤਾਂ ਹੋਣ ਲੱਗ।
ਮੈਂ ਸੱਚਾ ਸੱਚਾਈ ਸੁਣੋ ਜੀ, ਮੈਂ ਜਿਹੜੀ ਅਸੀਂ ਪਿਛਲੀ ਵਾਰੀ ਜਦੋਂ ਨੁਕਸਾਨ ਹੋਇਆ ਨਾ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਕਿ ਜੀ ਆਹ ਜਿਹੜਾ ਜਿਹੜੀਆਂ ਡਰੇਨਾਂ ਨੇ ਨਾ, ਮੇਰੀ ਸਫਾਈ ਨਹੀਂ ਪ੍ਰੋਪਰ ਹੁੰਦੀ, ਆਪਾਂ ਇਹਦਾ ਕੋਈ ਕਾਨੂੰਨ ਸਖਤ ਬਣਾਈਏ। ਹੁਣ ਕੀ ਹੈ ਜੀ, ਟੈਂਡਰ ਲੱਗ ਗਿਆ, ਮੰਨ ਲਓ ਸੱਤ ਡਰੇਨਾਂ ਨੇ ਨਾਭੇ 'ਚ, ਟੈਂਡਰ ਲੱਗ ਗਿਆ ਅੱਸੀ ਲੱਖ ਦਾ, ਇੱਕ ਕਰੋੜ ਦਾ, ਡੇਢ ਕਰੋੜ ਦਾ, ਆਪਾਂ ਸੱਤ ਅੱਠ ਕਰੋੜ ਲਾਤਾ ਨਾਭਾ ਵਿਧਾਨ ਸਭਾ ਜੀ। ਡਰੇਨ ਨੇ ਉਹ ਸਫਾਈ ਫੇਰ ਨਹੀਂ, ਉੱਪਰੋਂ ਕਾਈ ਜੀ ਚੱਕ ਕੇ ਉਹਨਾਂ ਨੇ ਸਾਈਡ 'ਚ ਕਰਤੀ।
ਹਾਂ
ਜਦੋਂ ਪਾਣੀ ਆਇਆ ਓਵਰਫਲੋ ਹੋ ਗਿਆ, ਉਹ ਕਿਸਾਨ ਦੇ ਖੇਤਾਂ 'ਚ ਗਿਆ, ਕਿਸਾਨ ਕਹਿੰਦਾ ਮੇਰੀ ਫਸਲ ਮਰ ਗਈ, ਮੁਆਵਜ਼ਾ ਦਿਓ।
ਬਸ ਮੈਂ ਤਾਂ ਉਹ ਆਪ ਹੀ ਉਹ ਕਰ ਲੈਣਾ, ਹੁਣ ਮੈਂ ਤਾਂ ਚੀਜ਼ ਲੈਣੀ ਹੈ ਉਸ ਤੋਂ।
ਇੱਕ ਤਾਂ ਟੈਂਡਰ ਦੇ ਪੈਸੇ ਦਿਓ ਜੀ, ਇੱਕ ਉੱਪਰ ਕਿਸਾਨ ਨੂੰ ਮੁਆਵਜ਼ਾ ਦਿਓ, ਡਬਲ ਕੰਮ ਹੋ ਗਿਆ ਨਾ ਜੀ। ਅਸੀਂ ਇਹ ਕਿਹਾ ਕਿ ਕਿ ਸੀਐਮ ਸਾਹਿਬ ਕਿ ਇੱਕ ਐਸੀ ਪਾਲਿਸੀ ਬਣਾਓ ਕਿ ਜਿਹੜੀ ਮਿੱਟੀ ਹੈ ਇਹਦੀ ਡਰੇਨ ਦੀ ਵੀ ਇਹ ਪੱਟਣ ਦੀ ਇਜਾਜ਼ਤ ਹੋਵੇ, ਉਹਦਾ ਇੱਕ ਫਿਕਸ ਰੇਟ ਕਰ ਦਿਓ, ਸੌ ਰੁਪਏ ਟਰਾਲੀ, ਦੋ ਸੌ ਰੁਪਏ ਟਰਾਲੀ। ਕਿਸਾਨ ਖੇਤ 'ਚ ਪਾਵੇ, ਕਿਸਾਨ ਘਰ 'ਚ ਪਾਵੇ, ਕਿਸਾਨ ਜਿਵੇਂ ਮਰਜ਼ੀ ਕਰੇ ਜਾਂ ਜਿਹਨੇ ਪੱਟ ਕੇ ਲੈ ਕੇ ਜਾਣੀ ਹੈ, ਉਹਦਾ ਰੇਟ ਫਿਕਸ ਹੋ ਗਿਆ। ਸਰਕਾਰ ਨੇ ਉਹਦੇ ਤੇ ਪਾਲਿਸੀ ਤੇ ਕੰਮ ਕੀਤਾ। ਅਸੀਂ ਹੁਣ ਉਹ ਟੈਂਡਰ ਲਾਉਣੇ ਬੰਦ ਕਰਤੇ। ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਆਪਣੀਆਂ ਆ ਜੇਸੀਬੀ ਮਸ਼ੀਨਾਂ ਖਰੀਦੀਆਂ ਨੇ ਨਵੀਆਂ, ਨਾਭੇ ਨੂੰ ਪੱਕੀਆਂ ਦੇਤੀਆਂ ਜੀ, ਵੀ ਸਾਰਾ ਸਾਲ ਹੀ ਆਪਣੇ ਕੋਲ ਰਹਿਣਗੀਆਂ। ਟੈਂਡਰ ਵਾਲਾ ਤਾਂ ਵੀਹ ਦਿਨ ਲਈ ਆਉਂਦਾ ਨਾ ਜੀ, ਉਹ ਉਹ ਮਸ਼ੀਨਾਂ ਪੱਕੀਆਂ, ਡਰਾਈਵਰ ਪੱਕਾ ਹੋ ਗਿਆ ਜੀ। ਮਤਲਬ ਆਪਣੇ ਕਿਤੇ ਵੀ ਪ੍ਰੋਬਲਮ ਆਈ, ਉਹਨੂੰ ਕਾਲ ਕਰਨੀ ਹੈ ਵੀ ਜਾ ਭਾਈ ਉੱਥੇ ਆ ਜਾ ਕੇ ਲੋਹਾਰ ਮਾਜਰੇ ਪ੍ਰੋਬਲਮ ਆ, ਉੱਥੇ ਜਾ ਕੇ ਪੱਟ ਕੇ ਉਹਨੂੰ ਠੀਕ ਕਰਕੇ ਉਹ ਆਊਗਾ ਜੀ ਉਹ। ਔਰ ਕਿਉਂਕਿ ਉਹ ਸਰਕਾਰ ਦੀ ਹੈ ਜੀ, ਤਾਂ ਟੈਂਡਰ ਦਾ ਕੋਈ ਮਕਸਦ ਨਹੀਂ ਹੈਗਾ। ਤੇ ਜਦੋਂ ਉਹ ਉਹ ਕੰਮ ਹੋ ਗਿਆ, ਉਹਦੇ ਨਾਲ ਜਿਹੜੀਆਂ ਡਰੇਨਾਂ ਨੇ ਡੂੰਘੀਆਂ ਵੀ ਹੋ ਜਾਣਗੀਆਂ ਤੇ ਕਿਨਾਰੇ ਵੀ ਉੱਚੇ ਹੋ ਜਾਣਗੇ।
ਸਾਹਿਬ ਸਿੰਘ ਦਾ ਜਿਹੜਾ ਸਵਾਲ ਸੀ ਉਹ ਅਧੂਰਾ ਰਹਿ ਗਿਆ।
ਕਿਵੇਂ ਜੀ?
ਸਾਹਿਬ ਸਿੰਘ ਦਾ ਇਹ ਸਵਾਲ ਹੈ ਵੀ ਇੱਥੇ ਸਾਡੇ ਪੁਲੀ ਹੈ ਸੜਕ ਤੇ, ਪੁਲੀ ਹੈਗੀ ਛੋਟੀ, ਜਦੋਂ ਪਿੱਛੋਂ ਡਰੇਨ ਦਾ ਪਾਣੀ ਭਰਦਾ ਹੈ ਉਹ ਪੁਲੀ ਕ੍ਰੋਸ ਨਹੀਂ ਪਾਣੀ ਕਰਦੀ ਪੂਰਾ, ਪਿੱਛੇ ਪਹਿਲਾਂ ਪਹਿਲਾਂ ਮਰ ਪਿੱਛੇ ਮਰ ਜਾਂਦੀ ਹੈ, ਪਿੱਛੇ ਫਿਰ ਅੱਗੇ ਜਾ ਕੇ ਮਰ ਜਾਂਦੀ ਹੈ।
ਹੂੰ ਅੱਛਾ ਜੀ, ਅੱਛਾ ਭਰਦਾ ਜੀ, ਠੀਕ ਹੈ। ਬਰਸਾਤਾਂ ਦੇ ਵਿੱਚ
ਵੀ ਉਹ ਪੁਲੀ ਬਰਸਾਤਾਂ ਦੇ ਵਿੱਚ ਉਹ ਪੁਲੀ ਚੌੜੀ ਹੋਣ ਦਾ ਸਵਾਲ ਹੈ ਉਹਦਾ ਖਾਸ ਕਰਕੇ।
ਤੇ ਪਾਣੀ ਹੈਗਾ ਹੈਗਾ ਸਾਰਾ ਗੰਦਾ ਪਾਣੀ ਨਾਭੇ ਦਾ ਹੈ, ਹੈਗਾ ਸਾਰਾ ਪਾਣੀ ਕੱਲਾ ਨਾਭੇ ਦਾ
ਨਾਭੇ ਦਾ ਨਾਭੇ ਦਾ ਪਹਿਲੀ ਗੱਲ ਤਾਂ ਹੁਣ ਪਾਣੀ ਗੰਦਾ ਹੋਣਾ ਹੀ ਨਹੀਂ ਜੀ, ਪਾਣੀ ਸਾਫ਼ ਹੈ।
ਸਰ। ਨਹੀਂ ਚਲੋ ਅੱਗੇ ਦੀਆਂ ਗੱਲਾਂ ਨੇ ਜਿਹੜੀ ਪਿੱਛੇ।
ਔਰ ਔਰ ਇਹ ਪਾਣੀ ਨਹੀਂ ਨਹੀਂ ਪਾਣੀ ਇਹ 'ਚ ਵੀ ਨਹੀਂ ਆਉਣਾ।
ਬਰਸਾਤੀ ਆਵੇ
ਉਹਦਾ ਤਾਂ ਦੋ ਹੀ ਹੱਲ ਹੈ ਜੀ, ਜਿਹੜੀ ਪੁਲੀ ਬਣੀ ਹੈ ਜਾਂ ਤਾਂ ਉਹਦੇ ਨਾਲ ਹੀ ਇੱਕ
ਹਾਂ, ਉਹ ਸਿਰਫ ਵੱਡੀ ਹੋਣ ਵਾਲੀ ਹੈ, ਉਹ ਸਰ ਇੱਥੇ ਡਾਕ
ਜਾਂ
ਪਹਿਲੀ ਗੱਲ ਤਾਂ ਇੱਕ
ਲੱਗੀ
ਵੱਡਾ ਤੋੜ ਕੇ ਬਣਾਇਆ ਜਾਏ ਜੀ।
ਮਿੰਟ ਜੀ, ਪਹਿਲੀ ਗੱਲ ਤਾਂ ਡਰੇਨ 'ਚ ਨਾਭੇ ਦਾ ਪਾਣੀ ਆਉਣਾ ਹੀ ਨਹੀਂ ਜੀ। ਉਹ ਕਿਉਂ? ਕਿਉਂਕਿ ਅਸੀਂ ਉਹ ਉਹ ਪਾਣੀ ਜਿਹੜਾ ਨਾ ਨਾਭੇ ਦਾ ਸਾਫ਼ ਕਰਕੇ ਅਸੀਂ ਜਿਹੜਾ ਸਰਹੰਦ ਦਾ ਚੋਆ ਨਾ ਜੀ, ਜਿਹੜਾ ਉੱਪਰੋਂ ਵੱਡਾ ਆ ਰਿਹਾ ਢਿੰਗੀ ਪਿੰਡ ਟੱਪ ਕੇ, ਉਹ 'ਚ ਪਾਉਣਾ ਜੀ। ਇੱਥੇ ਇਹ 'ਚ ਪਾਣੀ ਨਹੀਂ ਆਉਣਾ, ਖਾਲੀ ਹੋ ਜਾਣਾ, ਸੁੱਕ ਜਾਣੀ ਹੈ।
ਬਸ ਠੀਕ ਹੈ ਮਾਨ ਸਾਹਿਬ।
ਠੀਕ ਹੈ ਜੀ। ਇੱਕ ਮਿੰਟ ਸਰ, ਜਿਹੜੀ ਪੁਲੀ ਦੀ ਗੱਲ ਆ, ਜਿਵੇਂ ਅਲੀਪੁਰ ਕੋਲੇ ਛਿੰਟਾਂ ਕੋਲ ਨਾ ਬਹੁਤ ਵੱਡੀ ਪ੍ਰੋਬਲਮ ਸੀ, ਅਸੀਂ ਉਹ ਪੁਲ ਤੜਾ ਪੁਲ ਤੜਾਇਆ ਜੀ ਐਤਕੀ।
ਬਹਿ ਜਾ ਗੱਜੇ
ਪੁਲ ਤੜਾ ਕੇ ਉਹਤੇ ਡਾਫ ਲੱਗ ਜਾਂਦੀ ਸੀ, ਬਹੁਤ ਕਿਸਾਨਾਂ ਦਾ ਨੁਕਸਾਨ। ਅਸੀਂ ਉਹ ਤੜਾਤਾ, ਉੱਥੇ ਨਵਾਂ ਬਣਾਵਾਂਗੇ। ਤੁਹਾਡੀ ਪੁਲੀ ਵੀ ਜੇ ਤੁਸੀਂ ਕਹਿੰਦੇ ਕਿ ਹੋਰ ਕੋਲ ਬਣਾਉਣੀ ਆ ਜਾਂ ਉੱਚੀ ਕਰਕੇ ਬਣਾਉਣੀ ਆ, ਆਪਾਂ ਉਹਦੀ ਪ੍ਰਪੋਜ਼ਲ ਭੇਜ ਦਾਂਗੇ।
ਉੱਚੀ ਨਹੀਂ ਜੀ, ਜਾਂ ਤਾਂ ਇਹਦੀ ਚੌੜੀ
ਪ੍ਰਪੋਜ਼ਲ ਪਾਓ ਜੀ
ਜਦ ਆਪਾਂ ਆਪਾਂ ਦੀ ਪ੍ਰਪੋਜ਼ਲ ਬਣਾ ਕੇ ਆਪਾਂ ਨੂੰ ਕਰ ਦੇਣਾ।
ਹੋਏਗੀ ਜਾਂ ਨਾਲ ਇੱਕ ਹੋਰ ਦੋ
ਕਹਿੰਦੇ ਇੱਕ ਏਜੰਟ ਕੋਲੇ ਪੈਸੇ ਫਸ ਗਏ, ਕਢਾ ਕੇ ਲੈ ਕੇ ਨਹੀਂ ਆਏ।
ਨਾ ਲਿਆਏ।
ਫੇਰ ਦੇਖੋ ਹੁਣ ਅੱਜ
ਹੁਣ ਕਿਹੜਾ ਅਸੀਂ ਫਿਰ ਭੱਜਨੇ ਆ?
ਕਹਿੰਦੇ ਅੱਠੇ ਪੈਰ ਦਿਲ 'ਚ ਹੀ ਆਪਣੇ।
ਦੇਰ ਚ ਦੇਰ ਚ ਇਹ ਦੇ ਅਸੀਂ ਐਮਐਲ ਬਣਾਣਾ ਹੈ, ਐਮਐਲ ਫੇਰ ਬਣਾਣਾ ਦੁਬਾਰੇ।
ਰਹਿੰਦੇ ਆਵੇ ਆ ਮੋਹਨ ਸਾਹਿਬ ਰਹਿੰਦੇ ਇੱਥੇ ਹੀ ਹੋ।
ਹੋਰ ਮੰਗ ਤੇ ਇਹੀ ਹੈ, ਹੋਰ ਕੀ ਕਰੀਏ?
ਭੁਪਿੰਦਰ ਯਾਦ ਰੱਖੀ ਮੇਰਾ ਹੁਣ।
ਕਿੱਦਾਂ ਸਰਪੰਚ ਸਾਹਿਬ ਠੀਕ ਹੋ?
ਹਾਂ।
ਸਰਪੰਚ ਸਾਹਿਬ ਠੀਕ ਹੋ?